ਤਾਂ ਮਹਿੰਗੀ ਗੱਡੀ ਵਾਲੇ ਵੱਲੋਂ ਵੱਡਾ ਕਾਰਨਾਮਾ ਕੀਤਾ ਜਾਂਦਾ ਹੈ। ਸੜਕ ਉੱਤੇ ਜਾਂਦੇ ਰਾਹਗੀਰਾਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਜਾਂਦਾ ਹੈ, ਜਿਸ ਦੌਰਾਨ ਰਾਹਗੀਰ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਨੇ ਅਤੇ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਨਾਭਾ ਭਵਾਨੀਗੜ੍ਹ ਹਾਈਵੇ ਉੱਤੇ ਇੱਕ ਸ਼ਖਸ ਦੀ ਲਾਪਰਵਾਹੀ ਵੇਖਣ ਨੂੰ ਮਿਲੀ, ਜਿੱਥੇ ਉਸ ਸ਼ਖਸ ਵੱਲੋਂ ਇੱਕ ਤੋਂ ਬਾਅਦ ਇੱਕ ਕਰਕੇ ਰਾਹਗੀਰਾਂ ਨੂੰ ਫੱਟੜ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ 5 ਲੋਕਾਂ ਨੂੰ ਇਸ ਸ਼ਖਸ ਵੱਲੋਂ ਫੱਟੜ ਕੀਤਾ ਗਿਆ। ਹਾਲਾਂਕਿ ਉਸ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਉਹਨਾਂ ਵੱਲੋਂ ਇਸ ਸ਼ਖਸ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਜਾਂਦਾ ਹੈ। ਫਿਲਹਾਲ ਫੱਟੜ ਹੋਏ ਸਾਰੇ ਰਾਹਗੀਰ ਜਿਹੜੇ ਨੇ 5 ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਜਾਣਕਾਰੀ ਮੁਤਾਬਿਕ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੁਝ ਰਾਹਗੀਰ ਅਜਿਹੇ ਸੀਗੇ ਜਿਹੜੇ ਕਿ ਟਿਊਸ਼ਨ ਤੋਂ ਆਪਣੇ ਘਰ ਨੂੰ ਪਰਤ ਰਹੇ ਸੀ ਬੱਚੇ, ਉਹਨਾਂ ਨੂੰ ਵੀ ਇਸ ਸ਼ਖਸ ਵੱਲੋਂ ਫੱਟੜ ਕੀਤਾ ਗਿਆ, ਜਿਸ ਦੌਰਾਨ ਕਿਸੇ ਦੀ ਬਾਂਹ ਟੁੱਟੀ ਹੈ, ਕਿਸੇ ਦੀ ਲੱਤ ਟੁੱਟੀ ਹੈ। ਇਸ ਦੌਰਾਨ ਬਜ਼ੁਰਗ ਪਤੀ ਪਤਨੀ ਸੜਕ ਉੱਤੇ ਜਾ ਰਹੇ ਹੁੰਦੇ ਨੇ ਤੇ ਉਸ ਦੌਰਾਨ ਇਸੇ ਫੋਰਚੂਨਰ ਗੱਡੀ 'ਚ ਸਵਾਰ ਸ਼ਖਸ ਵੱਲੋਂ ਉਹਨਾਂ ਨੂੰ ਵੀ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਇਸ ਦੌਰਾਨ ਉਸ ਵੱਲੋਂ 5 ਜੀਆਂ ਨੂੰ ਬੁਰੀ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਉਹਨਾਂ ਨੂੰ ਡੂੰਘੀਆਂ ਸੱਟਾਂ ਲੱਗਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਇਸ ਸ਼ਖਸ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਿਨ੍ਹਾਂ ਲੋਕਾਂ ਵੱਲੋਂ ਇਹਨਾਂ ਦੀ ਜਾਨ ਬਚਾਈ ਗਈ ਆ, ਉਹਨਾਂ ਲੋਕਾਂ ਵੱਲੋਂ ਹੀ ਇਸ ਸ਼ਖਸ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਜਾਂਦਾ ਹੈ ਅਤੇ ਪੁਲਿਸ ਦੇ ਹਵਾਲੇ ਦੱਸਿਆ ਜਾ ਰਿਹਾ ਹੈ ਕਿ ਕੀਤਾ ਗਿਆ। ਫਿਲਹਾਲ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਇਸ ਵਿਚਾਲੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਖਮੀ ਰਾਹਗੀਰ ਜਿਹੜੇ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਉਹਨਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਜਿਸ ਵੱਲੋਂ ਮਹਿੰਗੀ ਗੱਡੀ ਯਾਨੀ ਕਿ ਫੋਰਚੂਨਰ ਗੱਡੀ ਚਲਾਈ ਜਾ ਰਹੀ ਸੀ, ਉਹ ਨਸ਼ੇ ਦੇ ਵਿੱਚ ਧੁੱਤ ਸੀ ਅਤੇ ਇਸ ਨਸ਼ੇ ਦੇ ਵਿੱਚ ਧੁੱਤ ਹੋਣ ਕਰਕੇ ਉਸ ਵੱਲੋਂ ਅਜਿਹਾ ਕਾਰਨਾਮਾ ਕੀਤਾ ਗਿਆ। ਤਾਂ ਅਕਸਰ ਅਸੀਂ ਵੇਖਦੇ ਹਾਂ ਕਿ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। ਕਿਸੇ ਵੱਲੋਂ ਓਵਰ ਸਪੀਡ ਕਰਕੇ ਕਈ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਕਈਆਂ ਵੱਲੋਂ ਨਸ਼ੇ ਦਾ ਸੇਵਨ ਕਰਕੇ ਗੱਡੀ ਚਲਾਈ ਜਾਂਦੀ ਹੈ, ਜਿਸ ਦੌਰਾਨ ਇਸ ਦਾ ਭੁਗਤਾਨ ਜਿਹੜਾ ਰਾਹਗੀਰਾਂ ਨੂੰ ਕਰਨਾ ਪੈਂਦਾ ਹੈ, ਕਿਉਂਕਿ ਇਹ ਮਾਮਲਾ ਵੀ ਉਸੇ ਦੇ ਨਾਲ ਮੇਲ ਜੋਲ ਖਾਂਦਾ ਹੈ, ਜਿੱਥੇ ਨਸ਼ੇ 'ਚ ਧੁੱਤ ਇੱਕ ਨੌਜਵਾਨ ਵੱਲੋਂ ਆਪਣੀ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ ਪਿੰਡ ਦੇ ਹੀ ਪੰਜ ਜੀਆਂ ਨੂੰ ਬੁਰੀ ਤਰੀਕੇ ਦੇ ਨਾਲ ਫੱਟੜ ਕੀਤਾ ਜਾਂਦਾ ਹੈ। ਜਿੱਥੇ ਇੱਕ ਪਾਸੇ ਲੋਕਾਂ ਦੇ ਵਿੱਚ ਗੁੱਸਾ ਵੀ ਹੈ, ਉੱਥੇ ਦੂਜੇ ਪਾਸੇ ਇਸ ਗੱਲ ਦਾ ਵੀ ਅਫਸੋਸ ਕਰ ਰਹੇ ਨੇ ਕਿ ਉਹਨਾਂ ਦੇ ਘਰ ਦੇ ਜੀਆਂ ਜਿਹੜੇ ਨੇ ਬੁਰੀ ਤਰੀਕੇ ਦੇ ਨਾਲ ਫੱਟੜ ਹੋ ਚੁੱਕੇ ਨੇ, ਕਿਉਂਕਿ ਕਾਫੀ ਡੂੰਘੀਆਂ ਸੱਟਾਂ ਉਹਨਾਂ ਦੇ ਲੱਗੀਆਂ ਨੇ। ਕਿਸੇ ਦੀ ਲੱਤ ਟੁੱਟ ਗਈ ਹੈ ਤੇ ਕਿਸੇ ਦੀ ਬਾਂਹ ਟੁੱਟ ਗਈ ਹੈ, ਤਾਂ ਉਹਨਾਂ ਨੂੰ ਇਹ ਭੁਗਤਾਨ ਜਿਹੜਾ ਕਰਨਾ ਪਿਆ। ਤਾਂ ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ, ਨਾਭੇ ਦੇ ਪੂਰਾ ਮਾਮਲਾ ਹੈ, ਜਿੱਥੇ ਉਸ ਸ਼ਖਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰ ਇਸ ਵਿਚਾਲੇ ਉਸ ਸ਼ਖਸ ਦੀ ਜਿਹੜੀ ਫੋਰਚੂਨਰ ਗੱਡੀ ਦਾ ਮੁੱਢਲਾ ਹਿੱਸਾ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਇਹਨਾਂ ਪੀੜਤਾਂ ਦਾ ਅਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ, ਸੁਣਦੇ ਹਾਂ।
ਮੈਂ ਦਾਰਾ ਸਿੰਘ ਹੈ ਜੀ ਮੇਰਾ ਨਾਮ। ਮੈਂ ਇੱਧਰੋਂ ਜਾ ਰਿਹਾ ਸੀਗਾ ਵਾਪਸੀ ਆਪਣੇ ਘਰ ਨੂੰ, ਮਗਰੋਂ ਗੱਡੀ ਬੜੀ ਜ਼ੋਰ ਦੀ ਮਾਰ ਕੇ ਨੇ ਤਾਂ ਘਰਦਿਆਂ ਨੂੰ ਸੱਟ ਵੱਜ ਗਈ, ਨਾਲੇ ਮੇਰਾ ਸਿਰ ਧਰਤੀ ਨਾਲ ਲੱਗਾ।
ਤੁਸੀਂ ਕਾਹਤੇ ਸੀ?
ਮੋਟਰਸਾਈਕਲ ਤੇ।
ਮੋਟਰਸਾਈਕਲ ਤੇ।
ਇਹਨੇ ਹੋਰ ਕਿੰਨਿਆਂ ਨੂੰ ਫੱਟੜ ਕਰਿਆ ਜੀ?
ਉਹ ਪਿੰਡੋਂ ਦੇਖੋ ਜੀ, ਸਾਰੇ ਸਾਡੇ ਪਿੰਡ ਦੇ ਖੜੇ ਨੇ ਉਹ।
ਅੱਛਾ।
ਹਾਂਜੀ।
ਤੁਸੀਂ ਕਾਹਦੇ ਤੇ ਸੀਗੇ?
ਅਸੀਂ ਮੋਟਰਸਾਈਕਲ ਤੇ ਸੀਗੇ, ਅਸੀਂ ਵਾਪਸੀ ਜਾ ਰਹੇ ਸੀਗੇ ਜੀ।
ਅੱਛਾ ਜੀ। ਕਿਹੜੇ ਪਿੰਡ ਜਾ ਰਹੇ ਸੀ?
ਕਕਰਾਲੇ ਜੀ।
ਅੱਛਾ ਜੀ।
ਉਹ ਮੈਂ ਤੋਂ ਮੇਰਾ ਬ੍ਰਦਰ ਇੱਥੇ ਦਾਖਲ ਹੈ, ਉਹਦਾ ਖਬਰ ਲੈ ਕੇ ਅਸੀਂ ਵਾਪਸੀ ਜਾ ਰਹੇ ਸੀ ਤੇ ਮਗਰੋਂ ਦੀ ਬਹੁਤ ਜ਼ੋਰ ਦੀ ਪੁਲ ਚੜ੍ਹਦੇ ਆ ਜਦੋਂ ਆਪਾਂ ਜੀ ਉੱਥੇ ਹੋਏ।
ਹੋਇਆ ਕਿੱਥੇ ਕੁ? ਹਾਂਜੀ।
ਭਵਾਨੀਗੜ੍ਹ ਵਾਲੇ ਪੁਲ ਤੇ ਹੋਏ?
ਇੱਥੇ ਹੀ ਆਪਣੇ ਆ ਜਿਹੜਾ ਪੁਲ ਆ, ਜਦੋਂ ਆਪਾਂ ਐਂ ਚੜ੍ਹਦੇ ਨਹੀਂ ਤਾਂ ਇੱਧਰੋਂ ਉੱਥੇ ਹੋਇਆ।
ਕਿੰਨੇ ਜਾਣੇ ਟੋਟਲ ਫੱਟੜ ਹੋਏ?
ਅਸੀਂ ਤੇ ਦੋਏ ਮਾਲਕ ਤੇ ਵੀ ਸੀਗੇ ਜੀ, ਬਾਕੀ ਉਹ ਸਾਡਾ ਪਿੰਡ ਖੜਾ ਜੀ, ਸਾਰੇ ਹੀ ਪਿੰਡ ਦੇ ਨੇ ਸਾਡੇ ਉਹ। ਉਹ ਦੇਖੋ ਤਿੰਨ ਚਾਰ ਜਣੇ ਉਹ ਸਾਰੇ ਹੀ ਸਾਡੇ ਪਿੰਡ ਦੇ ਹੀ ਖੜੇ ਨੇ, ਉਹ ਪ੍ਰਧਾਨ ਵੀ ਨੇ ਵਿੱਚੇ, ਮੈਂਬਰ, ਸਰਪੰਚ ਸਾਰੇ ਵਿੱਚ ਹੀ ਨੇ ਜੀ ਉਹ।
ਠੀਕ ਹੈ ਜੀ।
ਹਾਂਜੀ, ਇਹ ਮੇਰੇ ਪਾਸ ਤਾਂ ਖੜਿਆ ਵੀ ਨਹੀਂ ਜੀ, ਮਾਰ ਕੇ ਸਾਨੂੰ ਤਾਂ ਭੱਜ ਗਿਆ।
ਭੱਜ ਗਏ।
ਮੈਨੂੰ ਤਾਂ ਮੁੰਡਿਆਂ ਨੇ ਚੱਕਿਆ ਜੀ ਉੱਥੇ ਲਵੇ ਵਾਲੇ ਸੀ ਜਿਹੜੇ, ਸਾਨੂੰ ਤਾਂ ਬੇਸੁਰਤ ਕਰਕੇ ਸਿੱਟ ਗਿਆ, ਸਾਨੂੰ ਤਾਂ ਸੁਰਤ ਵੀ ਉਰੇ ਆ ਕੇ ਆਈ ਹੈ ਹਸਪੀਟਲ 'ਚ। ਮੈਨੂੰ ਤਾਂ ਸੁਰਤ ਆਈ ਹੈ ਜੀ, ਪਤਾ ਨਹੀਂ ਮੈਨੂੰ ਇਹ ਵੀ ਨਹੀਂ ਪਤਾ ਵੀ ਵੱਜਿਆ ਸਾਡੇ 'ਚ ਕੀ। ਉਹ ਤਾਂ ਮਗਰੋਂ ਮੁੰਡੇ ਦੱਸ ਰਹੇ ਵੀ ਤੁਹਾਨੂੰ ਗੱਡੀ ਵਾਲਾ ਮਾਰ ਕੇ ਸੁੱਟ ਗਿਆ ਜੀ। ਉਹ ਚੱਕ ਕੇ ਲਿਆਏ ਨੇ ਸਾਨੂੰ ਵਿਚਾਰੇ, ਜਿਹੜੇ ਉੱਥੇ ਦੇਖ ਰਹੇ ਸੀ ਉਹ ਲਿਆਏ ਨੇ ਸਾਨੂੰ ਚੁੱਕ ਕੇ।
ਕੀ ਹੋਇਆ ਜਿਹੜਾ ਇਹ ਐਕਸੀਡੈਂਟ?
ਇਹ ਟਿਊਸ਼ਨ ਤੇ ਆ ਰਹੇ ਸੀ ਜੀ ਸ਼ਾਮ ਨੂੰ, ਕਾਰ ਵਾਲੇ ਨੇ ਫੇਟ ਮਾਰੀ ਤਿੰਨ ਬੰਦਿਆਂ ਦੇ, ਪਹਿਲੇ ਇੱਕ ਇਹਨਾਂ ਦੇ ਮਾਰੀ, ਇੱਕ ਹੋਰ ਦੇ, ਤਿੰਨ ਬੰਦੇ ਸਾਡੇ ਪਿੰਡ ਦੇ ਤੇ ਤਿੰਨਾਂ ਨੂੰ ਫੇਟ ਮਾਰ ਕੇ ਸਿੱਟ ਗਿਆ।
ਕੀ ਨਸ਼ਾ ਕੀਤਾ
ਸਿੱਧੀ ਗੱਡੀ ਮਾਰੀ। ਨਸ਼ਾ ਕੀਤਾ ਹੋਇਆ, ਸਾਹਮਣੇ ਬੈਠਾ ਜੀ ਸਰਪੰਚ ਕੋਰਟ ਦਾ।
ਇੱਕ ਟਿਊਸ਼ਨ ਤੇ ਕਿੰਨੇ ਜਣੇ ਜਾ ਰਹੇ ਸੀ?
ਟਿਊਸ਼ਨ ਤੇ ਦੋਏ ਜਾਣੇ ਜਾ ਰਹੇ ਤੇ ਜੀ ਇਹ।
ਨਾਭੇ ਆ ਰਹੇ ਸੀ ਟਿਊਸ਼ਨ ਤੇ?
ਨਾਭੇ ਆ ਰਹੇ ਤੇ ਜੀ।
ਕਿੰਨੇ ਕੁ ਉਮਰ ਦੇ ਨੇ ਜਵਾਕ?
ਜਵਾਕ ਤਾਂ 16 16 17 17 ਸਾਲ ਦੇ ਨੇ।
ਕਿੱਥੇ ਕਿੱਥੇ ਨੇ ਸੱਟਾਂ?
ਸੱਟਾਂ ਇੱਕ ਦਾ ਪੱਟ ਟੁੱਟ ਗਿਆ ਜੀ, ਇਹਦੇ ਬਾਂਹ ਤੇ ਜੀ ਸੱਟ।
ਠੀਕ ਹੈ।
ਦੋ ਦੇ ਮੇਰੇ ਖਿਆਲ ਪੱਟ ਟੁੱਟ ਗਏ ਦੋ ਜਣਿਆਂ ਦੇ, ਤੀਜਾ ਉੱਧਰ ਪਿਆ, ਉਹਦਾ ਪਤਾ ਨਹੀਂ ਕੀ ਹੋਇਆ ਕੀ ਨਹੀਂ, ਉਹ ਵੀ ਕਕਰਾਲੇ ਦੇ ਹੀ ਹੈ। ਹਾਂਜੀ।
ਟੋਟਲ ਕਿੰਨੇ ਜਣੇ?
ਪੰਜ ਜਣੇ।
ਇਹ ਜੀ ਸਾਡੇ ਕਕਰਾਲੇ ਪਿੰਡ ਤੋਂ ਅੱਗੇ ਗ੍ਰਿਡ ਪੈਂਦਾ ਜੀ। ਗ੍ਰਿਡ ਤੋਂ ਅੱਗੇ ਆ ਕੇ ਨਾ ਜੀ ਬੰਦੇ ਨੇ ਦਾਰੂ ਨਾਲ ਡਰਿੰਕ ਕੀਤੀ ਹੋਈ ਸੀ, ਫੁੱਲ ਪੂਰਾ ਰੱਜਿਆ ਹੋਇਆ ਸੀ। ਉਹਨੇ ਆ ਕੇ ਜੀ ਸਾਡੇ ਦੋ ਬੱਚੇ, ਮੇਰਾ ਭਤੀਜਾ ਤੇ ਮੇਰਾ ਬੇਟਾ, ਪਹਿਲਾਂ ਉਹਨਾਂ ਨੂੰ ਦੈੜਿਆ ਤੇ ਉਸ ਤੋਂ ਬਾਅਦ ਅੱਗੇ ਆ ਕੇ ਫਿਰ ਇੱਕ ਮੇਰਾ ਪਿੰਡ ਦੇ ਹੀ ਭਰਾ ਹੈ ਜੀ, ਉਹਨੂੰ ਦੈੜਤਾ, ਉਹਦਾ ਪੱਟ ਤੋੜਤਾ ਜੀ। ਉਸ ਤੋਂ ਅੱਗੇ ਆ ਕੇ ਇੱਕ ਸਿਆਣਾ ਬਜ਼ੁਰਗ ਸਾਡੇ ਪਿੰਡ ਦੇ ਕਕਰਾਲੇ ਦੇ ਹੀ ਨੇ ਜੀ, ਡੀਸੀ ਜੀ, ਉਹਨਾਂ ਨੂੰ ਆ ਕੇ ਉਹਨਾਂ ਦੇ ਸਿਰ 'ਚ ਬਹੁਤ ਐਮਰਜੈਂਸੀ ਸੱਟਾਂ ਨੇ।
ਟੋਟਲ ਕਿੰਨੇ ਜਣੇ?
ਟੋਟਲ 5 ਜਣੇ ਜੀ।
ਕੀ ਕੀ ਕਿੱਥੇ ਕਿੱਥੇ ਲੱਗੇ ਨੇ ਸੱਟਾਂ?
ਇੰਜਰਡ ਨੇ। ਸੱਟਾਂ ਜੀ ਸਿਰ 'ਚ ਵੀ ਨੇ, ਦੋ ਦੇ ਪੱਟ ਟੁੱਟ ਗਏ ਜੀ ਤੇ ਇੱਕ ਦੀਆਂ ਬਾਹਾਂ ਟੁੱਟ ਗਈਆਂ ਜੀ ਤੇ ਇੱਕ ਦਾ ਸਿਰ 'ਚ ਜ਼ਿਆਦਾ ਸੱਟਾਂ ਇੰਜਰਡ ਉਹ ਹੈ ਜੀ।
ਜਿਹੜੇ ਬੱਚੇ ਕਹਿ ਰਹੇ ਹੋ ਮੋਟਰਸਾਈਕਲ ਤੇ, ਉਹ ਕਿੱਥੇ ਜਾ ਰਹੇ ਸੀਗੇ?
ਉਹ ਜੀ ਘਰ ਨੂੰ ਜਾ ਰਹੇ ਤੇ ਟਿਊਸ਼ਨ ਤੋਂ ਆਏ ਤੇ ਕਕਰਾਲੇ ਨੂੰ।
ਅੱਛਾ ਜੀ।
ਹਾਂਜੀ, ਟਿਊਸ਼ਨ ਤੋਂ।
ਕੀ ਲੱਗਦਾ
ਇੱਕ ਜਸਪ੍ਰੀਤ ਸ਼ਰਮਾ ਹੈ ਜੀ, ਇੱਕ ਹਰਮਨ ਸਰਾਓ ਹੈ ਜੀ, ਇੱਕ ਕਰਮ ਸਿੰਘ ਹੈ ਜੀ ਬੱਚਾ।
ਅੱਛਾ। ਠੀਕ ਹੈ ਜੀ। ਬਾਕੀ ਉਹ ਮੀਆਂ ਬੀਬੀ ਬਜ਼ੁਰਗ?
ਹਾਂਜੀ, ਦੋਨੇ ਉਹ ਮੀਆਂ ਬੀਬੀ ਨੇ ਜੀ, ਉਹ ਸਿਆਣੇ ਬਜ਼ੁਰਗ ਨੇ ਡੀਸੀ ਜੀ ਤੇ ਉਹਨਾਂ ਦੀ ਵਾਈਫ ਜੀ, ਤੇ ਉਹ ਸਾਰੇ ਜੀ ਉਹਨਾਂ ਨੂੰ ਇੰਜਰਡ ਜ਼ਿਆਦਾ ਕਰਤਾ ਜੀ। ਤੇ ਬੰਦਾ ਗੱਡੀ ਭਜਾ ਕੇ ਜੀ, ਦੇਖੋ ਗੱਡੀ ਰੋਕੀ ਨਹੀਂ ਬੰਦੇ ਨੇ ਬਿਲਕੁਲ ਵੀ, ਭਜਾ ਕੇ ਗੱਡੀ ਲਿਆ ਕੇ ਜੀ ਪੁਲ ਦੇ ਨੀਚੇ ਲਾ ਕੇ ਰੇਲਵੇ ਲਾਈਨ ਨੂੰ ਹੋ ਕੇ ਭੱਜ ਲਿਆ ਜੀ ਬੰਦਾ।
ਇਸ ਤਰ੍ਹਾਂ ਦੇਖ
ਫਿਰ ਉੱਥੋਂ ਫੜ ਕੇ ਲਿਆਂਦਾ ਜੀ।
ਠੀਕ ਹੈ।
ਕੀ ਲੱਗਦਾ ਜਿਹੜਾ ਦਿਨੋਂ ਦਿਨ ਡਰਿੰਕ ਨਾਲ ਜਾਂ ਨਸ਼ੇ ਨਾਲ?
ਡਰਿੰਕ ਹੈ ਜੀ, ਬਹੁਤ ਰੱਜਿਆ ਹੋਇਆ ਜੀ, ਹੁਣ ਵੀ ਅੰਦਰ ਹੀ ਹੈ ਜੀ, ਹਸਪੀਟਲ ਦੇ ਵਿੱਚ ਹੀ ਹੈ ਤੇ ਅਸੀਂ ਫੜ ਕੇ ਲਿਆਏ ਜੀ ਉਰੇ, ਤੇ ਉਹ ਪੂਰਾ ਨਸ਼ੇ 'ਚ ਧੁੱਤ ਹੈ ਜੀ। ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਜੀ ਵੀ ਸਾਡੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਟੋਟਲ 5 ਪੇਸ਼ੈਂਟਸ ਇੰਜਰਡ ਆਏ ਆ ਸਾਡੇ ਕੋਲ ਅਤੇ ਉਹਨਾਂ ਵਿੱਚੋਂ ਦੋ ਦਾ ਫ੍ਰੈਕਚਰ ਸੀਗਾ ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਨਾਮ ਉਹਨਾਂ ਦੇ ਹਰਮਨ ਅਤੇ ਕਰਮ ਸਿੰਘ ਹੈ ਅਤੇ ਬਾਕੀ ਤਿੰਨ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਨੇ ਸਾਡੇ ਕੋਲ, ਜਸਪ੍ਰੀਤ ਸ਼ਰਮਾ, ਦਾਰਾ ਸਿੰਘ ਅਤੇ ਉਹਨਾਂ ਦੀ ਪਤਨੀ ਬਲਵਿੰਦਰ ਕੌਰ।
ਜਿਹੜੇ ਰੈਫਰ ਕਰੇ ਨੇ ਉਹ ਕਿਸ ਤਰ੍ਹਾਂ ਕੰਡੀਸ਼ਨ ਉਹਨਾਂ ਦੀ?
ਉਹਨਾਂ ਦੇ ਦੋ ਜਣਿਆਂ ਦੇ ਲੱਤ 'ਚ ਫ੍ਰੈਕਚਰ ਲੱਗ ਰਿਹਾ ਹੈ, ਇਲਾਜ ਲਈ ਉਹਨਾਂ ਨੂੰ ਰਜਿੰਦਰਾ ਰੈਫਰ ਕੀਤਾ।
ਬੱਚੇ ਨਹੀਂ?
ਹਾਂਜੀ, ਉਹਨਾਂ ਦੀ ਉਮਰ ਨਾਬਾਲਗ, ਇੱਕ ਦੀ ਉਮਰ 17 ਸਾਲ ਹੈ, ਇੱਕ 24 ਸਾਲ।